ਸਤਿ ਸ਼੍ਰੀ ਅਕਾਲ ਜੀ, Punjab Tak ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਦੋਰਾਹਾ ਬਲਾਕ ਦੇ ਪਿੰਡ ਬਿਲਾਸਪੁਰ ਦੇ ਵਿਖੇ, ਜਿੱਥੇ ਕਿ SGPC ਅਤੇ ਮਹੰਤਾ ਵਿੱਚ ਝੜਪ ਹੋਈ ਹੈ ਔਰ ਇਸ ਦਾ ਕਾਰਨ ਬਣੀ ਹੈ ਇਹ ਜ਼ਮੀਨ, ਜਿਹੜੀ ਕਿ ਲਗਭਗ ਵੀਹ ਕਿੱਲਿਆਂ ਦੇ ਕਰੀਬ ਜ਼ਮੀਨ ਹੈ, ਜਿਸ ਨੂੰ ਲੈ ਕੇ SGPC ਮੁਲਾਜ਼ਮ ਅਤੇ ਮਹੰਤ ਜਿਹੜੇ ਸਮਰਥਕ ਨੇ ਉਹ ਆਹਮੋ ਸਾਹਮਣੇ ਹੋਏ ਨੇ ਔਰ ਇੱਥੇ ਖੂਨੀ ਝੜਪ ਵੀ ਹੋਈ ਹੈ। ਇੱਕ ਦੂਜੇ ਤੇ ਇਲਜ਼ਾਮ ਵੀ ਲਗਾਏ ਗਏ ਨੇ। SGPC ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਇਹ ਜ਼ਮੀਨ ਦੇ ਵਿੱਚ ਕਾਗਜ਼ਾਂ 'ਚ ਕਬਜ਼ਾ ਉਹਨਾਂ ਦਾ ਹੈ ਤੇ ਇਹ ਜ਼ਮੀਨ ਉਹਨਾਂ ਦੀ ਹੈ ਤੇ ਇੱਥੇ ਮਹੰਤਾਂ ਨੇ ਕਬਜ਼ਾ ਕੀਤਾ ਹੋਇਆ। ਦੂਜੇ ਪਾਸੇ ਜਿਹੜਾ ਡੇਰਾ ਮਹੰਤ ਹੈ, ਉਹਨਾਂ ਦੇ ਸਮਰਥਕਾਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ SGPC ਦੇ ਜਿਹੜੇ ਮੈਂਬਰ ਸੀ ਤੇ ਜਿਹੜੇ ਉਹਨਾਂ ਦੇ ਅ, ਸੇਵਾਦਾਰ ਸੀ, ਉਹਨਾਂ ਵੱਲੋਂ ਇੱਥੇ ਜ਼ਬਰਦਸਤੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ ਸੀ, ਜਿਸ ਤੋਂ ਲੈ ਕੇ ਇੱਥੇ ਇੱਟਾਂ, ਪੱਥਰ ਅਤੇ ਤਲਵਾਰਾਂ ਤੱਕ ਚਲਾਈਆਂ ਗਈਆਂ ਨੇ, ਪੈਟਰੋਲ ਬੰਬ ਚਲਾਉਣ ਤੱਕ ਦੀਆਂ ਜਿਹੜੀਆਂ ਹੈ ਇਲਜ਼ਾਮ ਲਗਾਏ ਗਏ ਨੇ। ਤੇ ਤੁਹਾਨੂੰ ਦਿਖਾ ਦਿੰਦੇ ਇੱਥੇ ਗਰਾਊਂਡ ਜ਼ੀਰੋ ਤੇ ਕੀ ਹਾਲਾਤ ਨੇ। ਜਿਹੜੀਆਂ ਇੱਟਾਂ ਪੱਥਰ ਇੱਥੇ ਖੇਤ ਦੇ ਵਿੱਚ ਹੀ ਪਏ ਨੇ ਔਰ ਇਹ ਉਹੀ ਖੇਤ ਹੈ ਜਿਸ ਨੂੰ ਲੈ ਕੇ ਵਿਵਾਦ ਛਿੜਿਆ ਤੇ ਖੂਨੀ ਝੜਪ ਦੇ ਵਿੱਚ ਬਦਲ ਗਿਆ। ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਵੀਹ ਏਕੜ ਦੇ ਆਸ-ਪਾਸ, ਵੀਹ ਕਿੱਲਿਆਂ ਦੇ ਆਸ-ਪਾਸ ਜਿਹੜੀ ਇਹ ਜ਼ਮੀਨ ਹੈ, ਜਿਹਨੂੰ ਲੈ ਕੇ ਇਹ ਵਿਵਾਦ ਵਧਿਆ ਹੋਇਆ ਔਰ ਇਸ ਖੇਤ ਦੇ ਵਿੱਚ ਇੱਟਾਂ ਪੱਥਰ ਜਿਹੜੇ ਪਏ ਨੇ, ਜਿਹੜੇ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਆਪਸ 'ਚ ਇੱਕ ਦੂਜੇ ਦੇ ਉੱਤੇ ਚਲਾਏ ਗਏ ਨੇ। ਜਿਹੜੇ ਐਡੀਸ਼ਨਲ ਸਕੱਤਰ ਨੇ ਜਿਹੜੇ SGPC ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਅੱਜ ਕੰਮ ਸ਼ੁਰੂ ਕਰਨ SGPC ਦੀ ਟੀਮ ਪਹੁੰਚੀ ਸੀ ਤੇ ਜਿਹੜੀ ਇਹ ਖੂਨੀ ਝੜਪ ਦੇ ਵਿੱਚ ਬਦਲ ਗਈ। ਲਗਭਗ ਦਰਜਨ ਦੇ ਕਰੀਬ ਵੱਖ-ਵੱਖ ਹਸਪਤਾਲਾਂ ਦੇ ਵਿੱਚ SGPC ਦੇ ਮੁਲਾਜ਼ਮ ਔਰ ਮਹੰਤ ਜਿਹੜੇ ਸਮਰਥਕ ਨੇ ਉਹ ਜੇਰੇ ਇਲਾਜ ਨੇ ਤੇ ਇਹ ਵੀ ਦੱਸਿਆ ਜਾ ਰਿਹਾ ਵੀ ਇਸ ਜ਼ਮੀਨ ਦਾ ਜਿਹੜਾ ਕੇਸ ਹੈ ਉਹ ਕੋਰਟ ਦੇ ਵਿੱਚ ਚੱਲ ਰਿਹਾ ਔਰ ਅੱਗੇ ਅਗਸਤ ਦੇ ਵਿੱਚ ਉਸ ਦੀ ਤਰੀਕ ਪਈ ਹੋਈ ਹੈ।
ਵੱਡੇ ਟਕਰਾਅ 'ਚ ਦਰਜਨ ਤੋਂ ਵੱਧ ਲੋਕ ਜ਼ਖਮੀ ਹੋਏ ਨੇ। ਹਸਪਤਾਲ 'ਚ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਜ਼ਖਮੀਆਂ ਦਾ ਹਾਲਚਾਲ ਜਾਣਨ ਪਹੁੰਚੇ।
ਚਲੋ, ਇਹ ਤਾਂ ਕਿਉਂਕਿ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤਿਆ ਸੀਗਾ ਤੇ ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ਾਂ 'ਚ ਸਾਡੇ ਕੋਲੇ ਚੱਲ ਰਿਹਾ ਔਰ ਉਹਦੇ ਸੰਬੰਧ ਚ ਆਏ ਸੀ।
ਇੱਕ ਮਿੰਟ ਪ੍ਰਧਾਨ ਜੀ, ਰੁਕ ਕੇ ਪ੍ਰਧਾਨ ਜੀ, ਹਾਂਜੀ।
ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਚੀਜ਼ ਛੱਡਣੀ ਔਖੀ ਹੁੰਦੀ ਆ ਤੇ ਮੈਂ ਸਮਝਦਾ ਬਈ ਨਹੀਂ ਹੋ ਗਈ ਗੱਲ।
ਪ੍ਰਧਾਨ ਜੀ, ਇੱਕ ਮਿੰਟ ਦਿਓ ਇੱਕ ਮਿੰਟ ਨਹੀਂ, ਜਿਹੜੀ ਝੜਪ ਹੋਈ ਹੈ ਜੀ ਅੱਜ
ਝੜਪ ਫਿਰ ਇਹ ਗਲਤ ਹੈ ਨਾ ਹੁਣ ਜਿਹੜੇ ਝੜਪ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਜ਼ਿਆਦਾ ਤੇ ਕੇਸ ਜਿੱਤੇ ਉਹ ਸਾਰਾ ਕੁਝ ਆ, ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੈਚੁਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ।
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਅ, ਸਾਡੇ ਹੱਕ 'ਚ ਹੋਈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ, ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ। ਤੇ ਜ਼ਮੀਨ ਜਿਹੜੀ ਆ ਅ, ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਨੂੰ ਵਾਹੁਣ ਆਏ।
ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ।
ਸਕੱਤਰ ਸਾਹਿਬ, ਕਿੰਨੀ ਜ਼ਮੀਨ ਹੈ ਜੀ ਉਹ?
ਅ, ਸਾਢੇ ਇੱਕੀ ਕਿੱਲੇ।
ਤੇ ਉਹਨਾਂ ਤੇ ਕਬਜ਼ਾ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ, ਉਹ ਕੌਣ ਨੇ?
ਉਹ ਪਿੰਡ ਦੇ ਹੈਗੇ ਨੇ ਕੋਈ ਮ- ਆਪਣੇ ਆਪ ਨੂੰ ਮਹੰਤ ਕਹਿੰਦੇ ਨੇ ਹਾਂਜੀ। ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ, ਹਾਈ ਕੋਰਟ ਦਾ ਫੈਸਲਾ ਹੋ ਗਿਆ, ਨਾਲੇ ਅ, ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ, ਕੋਈ ਬੰਦੇ ਦੇ ਨਾਂ ਥੋੜਾ, ਕਿਸੇ ਦੇ ਨਾਂ ਨਾ ਨਿੱਜੀ ਹੈ ਕਿਸੇ ਦੀ।
ਮਾਮਲਾ ਹਾਈ ਕੋਰਟ 'ਚ ਚੱਲ ਰਿਹਾ ਹੈ ਤੇ ਇਸ ਟਕਰਾਅ ਵੱਲ ਵੇਖ ਕੇ ਪੁਲਿਸ ਵੀ ਐਕਸ਼ਨ ਦੀ ਤਿਆਰੀ 'ਚ ਨਜ਼ਰ ਆ ਰਹੀ ਹੈ। Khanna ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਗੁਰਦੀਪ ਨੇ।